ਸਤਿ ਸ਼੍ਰੀ ਅਕਾਲ ਜੀ। ਪਿਛਲੇ ਦਿਨੀ ਦੇਸ਼ ਦੇ ਵਿੱਚ ਇੱਕ ਅਜਿਹੀ ਘਟਨਾ ਵਾਪਰੀ ਹੈ ਜਿਹਦੇ ਨਾਲ ਸਾਡਾ ਲੋਕਤੰਤਰ, ਉਹਦੇ ਤੇ ਇੱਕ ਵੱਡਾ ਸਵਾਲ ਖੜਾ ਹੋ ਗਿਆ ਹੈ ਕਿ ਅਸੀਂ ਆਜ਼ਾਦਾਨਾ ਤਰੀਕੇ ਦੇ ਨਾਲ ਆਪਣੀ ਆਵਾਜ਼ ਹੈ ਜਿਹੜੀ, ਉਹ ਵੀ ਸਰਕਾਰ ਤੱਕ ਪਹੁੰਚ ਨਹੀਂ ਪਹੁੰਚਾ ਨਹੀਂ ਪਾ ਰਹੇ ਔਰ ਸਰਕਾਰਾਂ ਸਾਡੀ ਆਵਾਜ਼ ਨੂੰ ਦਬਾਉਣ ਲਈ ਕੀ ਕੁਝ ਕਰਦੀਆਂ, ਉਹਦੀ ਇੱਕ ਬਹੁਤ ਵੱਡੀ ਉਦਾਹਰਣ ਜਿਹੜੀ ਸਾਨੂੰ ਵੇਖਣ ਨੂੰ ਮਿਲੀ ਹੈ। ਅ, ਅਸੀਂ ਸਾਰਿਆਂ ਨੇ ਥ੍ਰੀ ਇਡੀਅਟ ਫਿਲਮ ਦੇਖੀ ਹੈ। ਉਹਦੇ ਵਿੱਚ ਜਿਹੜਾ ਆਮਿਰ ਖਾਨ ਵੱਲੋਂ ਸਾਇੰਟਿਸਟ ਦਾ ਰੋਲ ਨਿਭਾਇਆ ਗਿਆ, ਉਹ ਸੋਨਮ ਵਾਂਗਚੁਕ ਦੀ ਲਾਈਫ, ਜਿਹੜੀ ਟਰੂ ਲਾਈਫ ਸੀਗੀ ਉਹਦੀ, ਉਹਦੇ ਤੇ ਉਹ ਫਿਲਮ ਬਣੀ ਸੀ। ਸੋ ਸੋਨਮ ਵਾਂਗਚੁਕ ਜੀ ਇੱਕ ਐਨਵਾਇਰਮੈਂਟਲਿਸਟ ਨੇ, ਜਿਹੜੇ ਕਿ ਵਾਤਾਵਰਨ ਨੂੰ ਬਚਾਉਣ ਲਈ ਪਿਛਲੇ ਲੰਬੇ ਸਮੇਂ ਤੋਂ ਜਦੋਜਹਿਦ ਕਰ ਰਹੇ ਹੈ। ਬੜੇ ਸ਼ਾਂਤਮਈ ਤਰੀਕੇ ਦੇ ਨਾਲ ਉਹ ਆਪਣਾ ਪ੍ਰਦਰਸ਼ਨ ਜਾਰੀ ਰੱਖ ਰਹੇ ਸੀ ਔਰ ਉੱਥੋਂ ਦੇ ਲੋਕਲ ਲਦਾਖ ਦੇ ਲੋਕ ਜਿਹੜੇ ਉਹਨਾਂ ਦਾ ਸਾਥ ਦੇ ਰਹੇ ਸੀ। ਹਰ ਰੋਜ਼ ਸੌ, ਦੋ ਸੌ, ਪੰਜ ਸੌ ਤੱਕ ਲੋਕ ਜਿਹੜੇ ਉਹਨਾਂ ਦੇ ਨਾਲ ਅਨਸ਼ਨ ਦੇ ਵਿੱਚ ਬੈਠਦੇ ਸੀ ਤੇ ਇਹਦੇ ਨਾਲ ਜਿਹੜਾ ਹੈਗਾ ਅ, ਉਹ ਆਪਣਾ ਆਪਣੀ ਆਵਾਜ਼ ਜਿਹੜੀ ਕੇਂਦਰ ਸਰਕਾਰ ਤੱਕ ਪਹੁੰਚਦੀ ਕਰ ਰਹੇ ਸੀ। ਉਹਨਾਂ ਦਾ ਮਕਸਦ ਕੀ ਸੀਗਾ ਕਿ ਉਹ ਲਦਾਖ, ਜਿਹੜਾ ਕਿ ਇੱਕ ਕੁਦਰਤ ਦੀ ਗੋਦ ਦੇ ਵਿੱਚ ਵਸਿਆ ਹੋਇਆ ਬਹੁਤ ਹੀ ਖੂਬਸੂਰਤ ਜਗ੍ਹਾ ਹੈਗੀ ਹੈ, ਉਹਨੂੰ ਬਚਾਉਣ ਲਈ ਉਹ ਜਦੋਜਹਿਦ ਕਰ ਰਹੇ ਸੀ। ਉਹਨਾਂ ਦੀ ਇੱਕੋ ਇੱਕ ਮੰਗ ਇਹੀ ਸੀ ਕਿ ਲਦਾਖ ਨੂੰ ਯੂਨੀਅਨ ਟੈਰੀਟਰੀ ਬਣਾਤਾ ਉਹਨਾਂ ਉਹਦਾ ਉਹਨਾਂ ਨੇ welcome ਕੀਤਾ, ਪਰ ਉਹ ਇਹ ਨਹੀਂ ਚਾਹੁੰਦੇ ਸੀਗੇ ਕਿ ਲਦਾਖ ਦੀ ਧਰਤੀ ਨੂੰ ਜਿਹੜਾ ਅ, ਕਾਰੋਬਾਰੀ ਹਿੱਤਾਂ ਦੇ ਲਈ ਵਰਤਿਆ ਜਾਵੇ ਜਾਂ ਮਲਟੀਨੈਸ਼ਨਲ ਕੰਪਨੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਦਿੱਤਾ ਜਾਵੇ ਤਾਂ ਕਿ ਉਹ ਉੱਥੋਂ ਦੇ ਵਾਤਾਵਰਨ ਨੂੰ ਖਰਾਬ ਕਰਨ। ਸੋ ਇਹ ਉਹਨਾਂ ਦੀ ਮੰਗ ਸੀਗੀ ਕਿ ਵੀ ਇਸ ਤਰ੍ਹਾਂ ਨਾ ਕੀਤਾ ਜਾਵੇ। ਸੋ ਪਿਛਲੇ ਅ, ਤਕਰੀਬਨ ਦੋ ਕੁ ਮਹੀਨੇ ਪਹਿਲਾਂ ਉੱਥੇ ਇੱਕ ਅ, ਸ਼ਾਂਤਮਈ ਜਿਹੜਾ ਇਹ ਪ੍ਰਦਰਸ਼ਨ ਚੱਲ ਰਿਹਾ ਸੀ ਲਗਾਤਾਰ, ਉਹਦੇ ਵਿੱਚ ਅ, ਜਿਹੜਾ ਵਾਇਲੈਂਟ ਹੋ ਗਿਆ ਉਹ ਲੋਕ ਹੈ ਜਿਹੜੇ, ਉਹਨਾਂ ਨੇ ਕਹਿ ਲਓ ਵੀ ਉਹਨਾਂ ਦੇ ਸਬਰ ਦਾ ਬੰਨ ਟੁੱਟ ਗਿਆ ਤੇ ਉਹਨਾਂ ਨੇ ਜਿਹੜਾ ਉਸ ਪ੍ਰਦਰਸ਼ਨ ਦੇ ਵਿੱਚ ਵਾਇਲੇਸ਼ਨ ਕਰ ਦਿੱਤੀ, ਅ, ਹਿੰਸਕ ਹੋ ਗਿਆ ਉਹ ਪ੍ਰਦਰਸ਼ਨ। ਬੀਜੇਪੀ ਦੇ ਦਫ਼ਤਰ ਨੂੰ ਅੱਗ ਲਗਾ ਦਿੱਤੀ ਗਈ, ਸ਼ਾਇਦ ਤਿੰਨ ਜਾਂ ਚਾਰ ਮੌਤਾਂ ਵੀ ਹੋ ਗਈਆਂ। ਤੇ ਇੱਕ ਦੇਸ਼ ਭਗਤ ਸਾਇੰਟਿਸਟ, ਜਿਹਦੀ ਬੜੀ ਦੇਣ ਹੈ ਸਾਡੀ ਫੌਜ ਨੂੰ, ਉਹਨਾਂ ਨੇ ਸਾਡੀ ਫੌਜ ਦੇ ਲਈ ਅ, ਇੱਕ ਇਹੋ ਜਿਹਾ ਟੈਂਟ ਤਿਆਰ ਕੀਤਾ ਜਿਹੜਾ ਹਰ ਤਰ੍ਹਾਂ ਦੇ ਮੌਸਮ ਦੇ ਵਿੱਚ ਉਹਨਾਂ ਲਈ ਸਹਾਈ ਸਿੱਧ ਹੁੰਦਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਉੱਥੋਂ ਦੇ ਲੋਕਲ ਲੋਕਾਂ ਦੀ ਸਹੂਲਤ ਲਈ ਬੜੀਆਂ ਇਸ ਤਰ੍ਹਾਂ ਦੀਆਂ ਇਨਵੈਂਸ਼ਨਸ ਕੀਤੀਆਂ ਜਿਹੜੀਆਂ ਕਿ ਅ, ਅੱਜ ਬਹੁਤ ਵੱਡੇ ਪੱਧਰ ਤੇ ਜਿਨ੍ਹਾਂ ਨੂੰ ਮਾਨਤਾ ਮਿਲੀ ਹੋਈ ਹੈ। ਸੋ ਇੱਕ ਨੈਸ਼ਨਲਿਸਟ ਬੰਦਾ, ਦੇਸ਼ ਭਗਤ ਬੰਦਾ, ਜਿਹੜਾ ਕਿ ਪੂਰੀ ਤਰ੍ਹਾਂ ਹੀ ਆਪਣੇ ਦੇਸ਼ ਨੂੰ ਸਮਰਪਿਤ ਹੈ, ਉਹਨੂੰ ਜਿਹੜਾ ਐਨਐਸਏ ਲਗਾ ਕੇ ਜੋਧਪੁਰ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਹੈ। ਸੋ ਪੂਰੇ ਦੇਸ਼ ਦੇ ਵਿੱਚ ਇਹ ਆਵਾਜ਼ ਉੱਠ ਰਹੀ ਹੈ ਕਿ ਸੋਨਮ ਵਾਂਗਚੁਕ ਨੂੰ ਰਿਹਾ ਕਰੋ।
ਸੋ ਸਿਵਲ ਸੁਸਾਇਟੀ ਮੋਗਾ ਵੱਲੋਂ ਵੀ ਸੋਨਮ ਵਾਂਗਚੁਕ ਦੀ ਰਿਹਾਈ ਦੀ ਮੰਗ ਕਰਨ ਵਾਸਤੇ ਇੱਕ ਜਿਹੜਾ ਪ੍ਰਦਰਸ਼ਨ ਦਾ ਪ੍ਰੋਗਰਾਮ ਉਲੀਕਿਆ ਗਿਆ ਹੈ। ਸੋ ਮੈਂ ਬੇਨਤੀ ਕਰੂੰਗਾ ਸਾਡੇ ਪ੍ਰੈਜ਼ੀਡੀਅਮ ਮੈਂਬਰ ਅਮਰਜੀਤ ਸਿੰਘ ਜੀ ਜੱਸਲ, ਉਹ ਇਸ ਪ੍ਰੋਗਰਾਮ ਬਾਰੇ ਜਾਣਕਾਰੀ ਦੇਣ, ਤੇ ਨਾਲ ਮੈਂ ਬੇਨਤੀ ਕਰੂੰਗਾ ਕਿ ਜਿੰਨੇ ਵੀ ਲੋਕ ਸਾਡੀ ਇਸ ਵੀਡੀਓ ਨੂੰ ਸੁਣ ਰਹੇ ਹੈ ਕਿ ਉਹ ਇਸ ਪ੍ਰਦਰਸ਼ਨ ਦੇ ਵਿੱਚ ਜ਼ਰੂਰ ਸ਼ਾਮਲ ਹੋਣ, ਕਿਉਂਕਿ ਜੇਕਰ ਅੱਜ ਸੋਨਮ ਵਾਂਗਚੁਕ ਦੇ ਨਾਲ ਧੱਕਾ ਹੁੰਦਾ ਹੈ ਤਾਂ ਸਮਝ ਲਓ ਦੇਸ਼ ਦਾ ਸੰਵਿਧਾਨ ਵੀ ਖਤਮ ਹੋ ਰਿਹਾ ਹੈ ਔਰ ਸਾਡੇ ਦੇਸ਼ ਦੇ ਵਿੱਚ ਜਿਹੜੀ ਡੈਮੋਕ੍ਰੇਸੀ ਹੈ, ਲੋਕਤੰਤਰ ਜਿਹਨੂੰ ਅਸੀਂ ਕਹਿੰਦੇ ਆ, ਉਹ ਵੀ ਖਤਮ ਹੋ ਜਾਏਗਾ। ਔਰ ਇਸ ਤੋਂ ਬਾਅਦ ਜਿਹੜਾ, ਕਿਉਂਕਿ ਜੇਕਰ ਐਡੇ ਵੱਡੇ ਸਾਇੰਟਿਸਟ ਨੂੰ ਦੇਸ਼ ਵਿਰੋਧੀ ਗਰਦਾਨਿਆ ਜਾ ਸਕਦਾ ਹੈ ਤਾਂ ਫਿਰ ਤੁਹਾਡੇ ਮੇਰੇ ਵਰਗਿਆਂ ਦੀ ਕੀ ਔਕਾਤ ਹੈ? ਸਾਨੂੰ ਕਦੇ ਵੀ ਐਨਐਸਏ ਲਗਾ ਕੇ ਜਿਹੜਾ ਜੇਲ੍ਹਾਂ ਦੇ ਵਿੱਚ ਸਿੱਟਿਆ ਜਾ ਸਕਦਾ ਹੈ।
ਕਿ ਜਿਹੜਾ ladakh ਏਰੀਆ ਹੈ, ਇਹ ਦੋ ਜ਼ਿਲ੍ਹਿਆਂ 'ਚ ਵੰਡਿਆ ਹੋਇਆ, ਇੱਕ ਲੇਹ ਔਰ ਇੱਕ ਕਾਰਗਿਲ।
ਹੂੰ
ਉਥੋਂ ਦੇ ਲੋਕ ਜਿੰਨਾ ਜਿੰਨੀ ਫੌਜ ਨੂੰ, ਹਿੰਦੁਸਤਾਨ ਦੀ ਆਰਮੀ ਨੂੰ, ਜਦੋਂ ਵੀ ਹਿੰਦੁਸਤਾਨ ਤੇ ਕੋਈ ਅਟੈਕ ਹੋਇਆ ਤੇ ladakh ਦੇ ਲੋਕਾਂ ਨੇ ਬਹੁਤ ਸਾਥ ਦਿੱਤਾ, ਬੜੀ ਇਮਾਨਦਾਰੀ ਨਾਲ ਉਹਨਾਂ ਨੇ ਸਾਥ ਦਿੱਤਾ ਔਰ ਬੜੇ ਪੀਸਫੁਲ ਲੋਕ ਆ ਉੱਥੋਂ ਦੇ।
ਬਿਲਕੁਲ। ਹੂੰ
ਉਹ ਸਿਰਫ ਸ਼ਡਿਊਲ ਛੇ ਮੰਗਦੇ ਆ ਵੀ ਸਾਨੂੰ ਸ਼ਡਿਊਲ ਛੇ 'ਚ ਦੇ ਕੇ, ਕਿਉਂਕਿ ਸਤਾਨਵੇਂ ਪਰਸੈਂਟ ਉੱਥੇ ਟ੍ਰਾਈਬਲਸ ਹੈਗੇ, ਆਦੀਵਾਸੀ ਲੋਕ ਹੈ, ਵੀ ਸਾਨੂੰ ਉੱਥੋਂ ਦੀਆਂ ਸਾਡੀਆਂ ਆਪਣੀਆਂ ਆਜ਼ਾਦੀ ਸਾਡੀ ਬਹਾਲ ਰੱਖੀ ਜਾਵੇ। ਇਸ ਕਰਕੇ ਜਿਹੜੀ ਇਹ ਉਪਰਾਲਾ ਸਿਵਲ ਸੁਸਾਇਟੀ ਕਰ ਰਹੀ ਹੈ, ਅਸੀਂ ਲੋਕ ਉਹਦਾ welcome ਕਰਦੇ ਹਾਂ ਔਰ ਵੱਧ ਤੋਂ ਵੱਧ ਲੋਕਾਂ ਨੂੰ ਉਹਦੇ 'ਚ ਸ਼ਮੂਲੀਅਤ ਕਰਨੀ ਚਾਹੁੰਦੀ ਹੈ।
ਹੂੰ
ਔਰ ਹੁਣ ਤੁਹਾਨੂੰ ਜੱਸਲ ਸਾਹਿਬ ਸਾਰਾ ਆਪਣਾ ਪ੍ਰੋਗਰਾਮ ਦੱਸ ਦੇਣਗੇ।
ਹਾਂਜੀ।
ਸਾਰਿਆਂ ਨੂੰ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ। ਜੋ ਆਪਣਾ ਲੂੰਬਾ ਜੀ ਨੇ ਤੁਹਾਨੂੰ ਬੜੀ ਡਿਟੇਲ ਦੇ ਵਿੱਚ ਦੱਸ ਦਿੱਤਾ ਹੈ ਕਿ ਜੋ ਸੋਨਮ ਵਾਂਗਚੁਕ ਜੀ ਹੈਗੇ ਆ, ਉਹ ਸਾਡੇ ਕਿਸ ਤਰ੍ਹਾਂ ਐਨਵਾਇਰਮੈਂਟ ਨੂੰ ਬਚਾਉਣ ਵਾਸਤੇ ਦਿਨ ਰਾਤ ਇੱਕ ਕਰ ਰਹੇ ਸੀ। ਪਰ ਜਿਸ ਤਰ੍ਹਾਂ ਅਸੀਂ ਪਿੱਛੇ ਦੇਖਿਆ ਹੈ ਕਿ ਅਗਰ ਕੋਈ ਵੀ ਲੋਕਾਂ ਦੀ ਆਵਾਜ਼ ਉਠਾਉਂਦਾ ਹੈ ਤਾਂ ਸਰਕਾਰ ਉਹਨੂੰ ਐਨ ਐਸ ਏ ਲਾ ਕੇ ਉਹਨੂੰ ਜੇਲ੍ਹਾਂ ਦੇ ਵਿੱਚ ਧੱਕ ਕੇ ਉਹਦੀ ਜਿਹੜੀ ਆਵਾਜ਼ ਬੰਦ ਕਰ ਦਿੰਦੇ ਆ। ਉਹ ਆਵਾਜ਼ ਜਿਹੜੀ ਹੈ ਸਿਰਫ ਉਹਦੀ ਬੰਦ ਨਹੀਂ ਕੀਤੀ ਜਾਂਦੀ, ਉਹ ਇੱਕ ਆਵਾਜ਼ ਰਿਪਰੈਜ਼ੈਂਟੇਟਿਵ ਆਵਾਜ਼ ਹੁੰਦੀ ਹੈ, ਉਹ ਲੋਕਾਂ ਦੀ ਆਵਾਜ਼ ਹੁੰਦੀ ਹੈ। ਇਸ ਮੱਦੇਨਜ਼ਰ ਅਸੀਂ ਜਿਹੜੀ ਬਾਕੀ ਇਹਨਾਂ ਦੇ ਬਾਰੇ ਉਸ ਦਿਨ ਗੱਲ ਦੱਸਾਂਗੇ, ਲੇਕਿਨ ਜੋ ਪ੍ਰੋਗਰਾਮ ਅਸੀਂ ਉਲੀਕਿਆ ਉਹਦੇ ਬਾਰੇ ਮੈਂ ਦੱਸਣਾ ਚਾਹੂੰਗਾ ਕਿ ਜਿਹੜਾ ਆਉਣ ਵਾਲਾ ਸ਼ਨੀਵਾਰ ਹੈ, ਅਠਾਰਾਂ ਤਰੀਕ ਅਠਾਰਾਂ ਤਰੀਕ ਸ਼ਨੀਵਾਰ ਵਾਲੇ ਦਿਨ ਅਸੀਂ ਸਿਵਲ ਸੁਸਾਇਟੀ ਦੇ ਦਫ਼ਤਰ, ਜੋ ਕਿ ਇੱਥੇ ਪ੍ਰਤਾਪ ਚੌਕ ਦੇ ਵਿੱਚ ਪ੍ਰਤਾਪ ਚੌਕ ਦੇ ਵਿੱਚ ਸਰੀਨਾ ਜਿਮ ਦੇ ਕੋਲ ਨਾਲ ਹੀ ਹੈ, ਜਿਹੜੀ ਨਾਲ ਗਲੀ ਹੈਗੀ ਹੈ ਬਾਟਾ ਸ਼ੂ ਦੇ ਸੈਂਟਰ ਦੇ ਕੋਲ, ਉੱਥੋਂ ਅਸੀਂ ਆਪਣਾ ਇੱਕ ਜਿਹੜਾ ਰੋਸ ਪ੍ਰਦਰਸ਼ਨ ਹੈ ਜਿਹੜਾ ਉਹ ਉੱਥੋਂ ਸ਼ੁਰੂ ਕਰਾਂਗੇ। ਔਰ ਉੱਥੋਂ ਸ਼ੁਰੂ ਕਰਕੇ ਅਸੀਂ ਚੌਕ ਦੇ ਵਿੱਚ ਪੰਦਰਾਂ ਤੋਂ ਵੀਹ ਮਿੰਟ ਅਸੀਂ ਇਸ ਪ੍ਰਤਾਪ ਚੌਕ ਦੇ ਵਿੱਚ ਅਸੀਂ ਖੜ੍ਹ ਕੇ ਲੋਕਾਂ ਦੇ ਵਿੱਚ ਇਹ ਦੱਸਾਂਗੇ ਕਿ ਵਾਂਗਚੁਕ ਜੀ ਨੇ ਸਾਡੇ ਵਾਸਤੇ ਕੀ ਕੀਤਾ, ਕਿਸ ਤਰ੍ਹਾਂ ਮਤਲਬ ਸਾਡੇ ਵਾਸਤੇ ਲੜ ਰਹੇ ਹੈ ਔਰ ਕਿਸ ਤਰ੍ਹਾਂ ਸਰਕਾਰਾਂ ਉਹਨਾਂ ਦੀ ਆਵਾਜ਼ ਨੂੰ ਜਿਹੜਾ ਹੈ ਦਬਾ ਰਹੀਆਂ। ਉਸ ਤੋਂ ਬਾਅਦ ਇਹ ਜਿਹੜਾ ਸਾਡਾ ਮਾਰਚ ਹੈ, ਇਹ ਜਿਹੜਾ ਰੋਸ ਪ੍ਰਦਰਸ਼ਨ, ਅੱਗੇ ਜਾ ਕੇ ਅਸੀਂ ਸ਼ਾਮਲਾ ਚੌਕ ਦੇ ਵਿੱਚ ਉੱਥੇ ਪੰਦਰਾਂ ਵੀਹ ਮਿੰਟ ਉੱਥੇ ਲਾਵਾਂਗੇ। ਉਸ ਤੋਂ ਬਾਅਦ ਅਸੀਂ ਰਸਤੇ ਦੇ ਵਿੱਚ ਕਿਤੇ ਹੋਰ ਵੀ ਤੇ ਜ਼ਰੂਰਤ ਪਈ ਤਾਂ ਅਸੀਂ ਖੜਾਂਗੇ। ਲੋਕਾਂ ਸਾਡੇ ਨਾਲ ਜਦੋਂ ਰਲ ਗਏ, ਅਸੀਂ ਦੇਖਾਂਗੇ ਅਗਰ ਲੋਕ ਸਾਡੇ ਨਾਲ ਹੋਰ ਵੀ ਰਲ ਗਏ, ਅਸੀਂ ਕਿਤੇ ਵੀ ਖੜ ਕੇ ਆਪਣਾ ਜਿਹੜਾ ਪ੍ਰਦਰਸ਼ਨ ਆ ਜਿਹੜਾ ਉਹ ਹੋਰ ਵਧਾਵਾਂਗੇ। ਔਰ ਉਸ ਤੋਂ ਅੱਗੇ ਅਸੀਂ ਬੱਸ ਸਟੈਂਡ ਦੇ ਕੋਲ, ਮੇਨ ਚੌਂਕ ਦੇ ਕੋਲ ਅਸੀਂ ਇਹ ਸ਼ੁਰੂ ਕਰਾਂਗੇ। ਔਰ ਮੇਰੀ ਸਾਰੇ ਲੋਕਾਂ ਨੂੰ ਇਹ ਅਪੀਲ ਹੈਗੀ ਹੈ, ਬੇਨਤੀ ਹੈ ਕਿ ਸਿਵਲ ਸੁਸਾਇਟੀ ਦਾ ਸਾਥ ਦਿਓ, ਉਹਦੀ ਸੋਚ ਦਾ ਸਾਥ ਦਿਓ ਔਰ ਇਹ ਅੱਜ ਆਪਾਂ ਸਾਬਤ ਕਰ ਦਈਏ ਕਿ ਇਸ ਤਰ੍ਹਾਂ ਦੇ ਲੋਕਾਂ ਦੀ ਜਿਹੜੀ ਆਵਾਜ਼ ਹੈ, ਦੇਖੋ ਇੱਕ ਸਾਇੰਟਿਸਟ ਆਦਮੀ ਹੋਵੇ, ਲੇਕਿਨ ਇਹ ਜ- ਜਦੋਂ ਇਹ ਐਨਐਸਏ ਬਣਾਇਆ ਗਿਆ ਸੀਗਾ, ਸਾਨੂੰ ਤਾਂ ਉਸੇ ਦਿਨ ਹੀ ਲੱਗ ਗਿਆ ਸੀਗਾ ਪਤਾ ਕਿ ਸਿਰਫ ਇਹ ਜਿਹੜਾ ਐਕਟ ਹੈ, ਇਹ ਬਣਾਇਆ ਹੀ ਇਸੇ ਕੰਮ ਵਾਸਤੇ ਹੈ ਸਰਕਾਰਾਂ ਨੇ, ਵੀ ਕੋਈ ਵੀ ਸਰਕਾਰ ਇਹਨਾਂ ਦੇ ਵਿਰੁੱਧ ਬੋਲਦਾ ਹੈ, ਜੋ ਵੀ ਇਹ ਕੰਮ ਕਰਨਾ ਚਾਹੁੰਦੇ, ਜੋ ਕੋਈ ਬੋਲਦਾ ਤਾਂ ਉਹਨੂੰ ਚੱਕ ਕੇ ਅੰਦਰ ਕਰ ਦਿਓ। ਤੋ ਅਸੀਂ ਇਹ ਕਦੇ ਵੀ ਸਿਵਲ ਸੁਸਾਇਟੀ ਇਹ ਨਹੀਂ ਹੋਣ ਦੇਵੇਗੀ ਔਰ ਮੇਰੀ ਲੋਕਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਸਾਡੇ ਦੇ ਨਾਲ ਸਾਥ ਦਿਓ। ਉਸ ਦਿਨ ਅ, ਅਠਾਰਾਂ ਤਰੀਕ ਸ਼ਨੀਵਾਰ ਵਾਲੇ ਦਿਨ ਪ੍ਰਤਾਪ ਚੌਕ ਦੇ ਵਿੱਚ ਸਿਵਲ ਸੁਸਾਇਟੀ ਦੇ ਦਫ਼ਤਰ ਤੋਂ ਸ਼ੁਰੂ ਹੋਵਾਂਗੇ ਔਰ ਇੱਥੇ ਪੰਦਰਾਂ ਵੀਹ ਮਿੰਟ ਲਾ ਲਾ ਕੇ ਅਸੀਂ ਚੌਕ ਦੇ ਵਿੱਚੋਂ ਅੱਗੇ ਸ਼ਾਮਲਾਟ ਚੌਕ ਦੇ ਵਿੱਚ ਜਾਵਾਂਗੇ ਔਰ ਉਸ ਤੋਂ ਬਾਅਦ ਇਹਨੂੰ ਕੰਕਲੂਡ ਕਰ ਦਿਆਂਗੇ ਅਸੀਂ ਬੱਸ ਅੱਡਾ ਮੇਨ ਚੌਂਕ ਦੇ ਵਿੱਚ। ਇਹ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਨਾਲ ਕੋਈ ਇਸ ਤਰ੍ਹਾਂ ਦਾ ਸਾਡਾ ਕੋਈ ਖਾਸ ਕੁਛ ਨਹੀਂ ਹੈ, ਲੇਕਿਨ ਅਸੀਂ ਸਾਰਿਆਂ ਨੂੰ ਬੇਨਤੀ ਕਰਾਂਗੇ, ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਵੀ ਮ- ਕਵਾਂਗੇ, ਜੋ ਸਮਾਜਿਕ ਜਿੰਨੀਆਂ ਵੀ ਸਾਡੀਆਂ ਐਨਜੀਓ ਹੈਗੀਆਂ, ਅਸੀਂ ਉਹਨਾਂ ਨੂੰ ਇਹ ਮੈਸੇਜ ਭੇਜ ਰਹੇ ਹੈਗੇ ਆ ਔਰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਇਹ ਸਾਡੇ ਸਮਝਦਾਰ ਲੋਕ ਹੈਗੇ ਆ, ਜਿੰਨੇ ਵੀ ਜਾਗਦੀ ਜ਼ਮੀਰ ਲੋਕ ਹੈਗੇ ਆ ਔਰ ਬੁੱਧੀਜੀਵੀ ਹੈਗੇ ਆ, ਉਹ ਸਾਡਾ ਸਾਥ ਦੇਣ ਔਰ ਸਾਡੇ ਨਾਲ ਜਿਹੜਾ ਵੱਧ ਚੜ੍ਹ ਕੇ, ਕੋਈ ਵੀ ਇਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਪਾਬੰਦੀ ਸਾਡੇ ਕੋਈ ਵੀ ਨਹੀਂ ਹੈਗੀ। ਕੋਈ ਧਾਰਮਿਕ ਜਥੇਬੰਦੀ ਆਵੇ, ਕੋਈ ਰਾਜਨੀਤਿਕ ਪਾਰਟੀ ਆਵੇ, ਕੋਈ ਜਿਹੜੀ ਹੈਗੀ ਹੈ ਕੋਈ ਐਨਜੀਓ ਕਿਸੇ ਵੀ ਤਰ੍ਹਾਂ ਦੀ, ਕੋਈ ਹਿਊਮਨ ਰਾਈਟ ਐਕਟਿਵਿਸਟ ਹੈਗੇ ਆ, ਕੋਈ ਕਿਸਾਨ ਯੂਨੀਅਨ ਵਾਲੇ ਹੈਗੇ ਆ, ਉਹ ਮੁਲਾਜ਼ਮ ਜਥੇਬੰਦੀਆਂ, ਕਿਸੇ ਵੀ ਤਰ੍ਹਾਂ ਦੀ ਜਿਹੜੀ ਯੂਨੀਅਨ ਹੈਗੀ ਹੈ, ਉਹ ਸਾਰੇ ਸਾਡੇ ਨਾਲ ਸਾਥ ਦੇਣ।
ਮੁਲਾਜ਼ਮ।
ਸਾਡੀ ਜਿਹੜੀ ਇਹ ਵਿਚਾਰਧਾਰਾ ਨੂੰ ਹੈ, ਇਹ ਆਪਾਂ ਲੋਕਾਂ ਦੇ ਵਿੱਚ ਫੈਲਾਈਏ ਤਾਂ ਕਿ ਸਾਡੇ ਵੀ ਇਸ ਤਰ੍ਹਾਂ ਦੇ ਜਿਹੜੇ ਸੋਨਮ ਵਾਂਗਚੁਕ ਵਰਗੇ ਜਿਹੜੇ ਕਾਰਕੁਨ ਹੈਗੇ ਆ ਕੱਲ੍ਹ ਨੂੰ, ਕਿਉਂਕਿ ਕੱਲ੍ਹ ਨੂੰ ਉਹਨਾਂ ਤੇ ਵੀ ਐਨਐਸਏ ਸਰਕਾਰ ਲਾ ਸਕਦੀ ਹੈ, ਤਾਂ ਕਿ ਗਵਰਨਮੈਂਟ ਨੂੰ ਪਤਾ ਲੱਗੇ ਵੀ ਅਸੀਂ ਵੀ ਇਸ ਤਰ੍ਹਾਂ ਦੇ ਕੰਮ ਕਰਾਂਗੇ ਤਾਂ ਸਾਡੇ ਨਾਲ ਵੀ ਇਸ ਤਰ੍ਹਾਂ ਦਾ ਜਿਹੜਾ ਹੈਗਾ ਲੋਕ ਜਿਹੜਾ ਹੈਗਾ ਸਾਡੇ ਵਿਰੁੱਧ ਪ੍ਰਦਰਸ਼ਨ ਕਰਨਗੇ। ਤੇ ਇਸ ਪ੍ਰਦਰਸ਼ਨ ਦੇ ਵਿੱਚ ਸਾਰੀਆਂ ਜਥੇਬੰਦੀਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਡੇ ਨਾਲ ਸਹਿਯੋਗ ਪੂਰਾ ਦੇਣ। ਧੰਨਵਾਦ।
ਧੰਨਵਾਦ।